ਓੰਕਾਰ।
ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਨਾਮ।
ਇੱਕ ਓੰਕਾਰ। ਸਤਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ ਨਿਰਵੈਰ।
ਨਿਰਭਉ ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦਿ।
ਗੁਰ ਪ੍ਰਸਾਦਿ।
ਜਪ।
ਜਪ।
ਆਦਿ ਸੱਚ।
ਆਦਿ ਸੱਚ।
ਜੁਗਾਦਿ ਸੱਚ।
ਜੁਗਾਦਿ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਪੌੜੀ।
ਪੌੜੀ।
ਜਾਂ ਤੂੰ ਮੇਰੇ ਵੱਲ ਹੈ।
ਜਾਂ ਤੂੰ ਮੇਰੇ ਵੱਲ ਹੈ।
ਤਾਂ ਕਿਆ ਮੋਹਿ ਸੰਗਾ।
ਤਾਂ ਕਿਆ ਮੋਹਿ ਸੰਗਾ।
ਔਰ ਸਭ ਕਿਛ ਮੈਨੂੰ ਸੌਂਪਿਆ।
ਸਭ ਕਿਛ ਮੈਨੂੰ ਸੌਂਪਿਆ।
ਜਾਂ ਤੇਰਾ ਬੰਦਾ।
ਜਾਂ ਤੇਰਾ ਬੰਦਾ।
ਲਖਮੀ ਟੋਟ ਨਾ ਆਵਈ।
ਲਖਮੀ ਟੋਟ ਨਾ ਆਵਈ।
ਹਰ ਖੱਚਰ ਹੰਦਾ।
ਹਰਿ ਖੱਚਰ ਹੰਦਾ।
ਲੱਖ ਚੁਰਾਸੀ ਮੇਦਨੀ।
ਲੱਖ ਚੁਰਾਸੀ ਮੇਦਨੀ।
ਸਭ ਸੇਵ ਕਰੰਦਾ।
ਸਭ ਸੇਵ ਕਰੰਦਾ।
ਏ ਬੈਰੀ ਮਿੱਤਰ ਸਭ ਕੀਤਿਆਂ।
ਏ ਬੈਰੀ ਮਿੱਤਰ ਸਭ ਕੀਤਿਆਂ।
ਮੈਂ ਮੰਗੇ ਮੰਦਾ।
ਮੈਂ ਮੰਗੇ ਮੰਦਾ।
ਲੇਖਾ ਕੋਈ ਨਾ ਪੁੱਛਈ।
ਲੇਖਾ ਕੋਈ ਨਾ ਪੁੱਛਈ।
ਜਾਂ ਹਰ ਬਖਸ਼ੰਦਾ।
ਜਾਂ ਹਰ ਬਖਸ਼ੰਦਾ।
ਆਨੰਦ ਭਇਆ ਸੁਖ ਪਾਇਆ।
ਆਨੰਦ ਭਇਆ ਸੁਖ ਪਾਇਆ।
ਮਿਲ ਗੁਰ ਗੋਬਿੰਦਾ।
ਮਿਲ ਗੁਰ ਗੋਬਿੰਦਾ।
ਸਭੇ ਕਾਜ ਸਵਾਰੀਐ।
ਸਭੇ ਕਾਜ ਸਵਾਰੀਐ।
ਜਾਂ ਤੁਧ ਭਾਵੰਦਾ।
ਜਾਂ ਤੁਧ ਭਾਵੰਦਾ।
ਸਭੇ ਕਾਜ ਸਵਾਰੀਐ।
ਸਭੇ ਕਾਜ ਸਵਾਰੀਐ।
ਜਾਂ ਤੁਧ ਭਾਵੰਦਾ।
ਜਾਂ ਤੁਧ ਭਾਵੰਦਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪੁੰਨ ਪ੍ਰਣਾਮ, ਪ੍ਰਣਾਮ ਪੁੰਨ, ਪੁੰਨ ਪ੍ਰਣਾਮ ਸਭ ਸੰਤ। ਕਰਤ ਮੰਗਲਾਚਾਰ ਇਹੋ, ਨਾਸਤ ਬਿਘਨ ਅਨੰਤ। ਕਰਤ ਮੰਗਲਾਚਾਰ ਇਹੋ, ਨਾਸਤ ਬਿਘਨ ਅਨੰਤ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਪਾਤਸ਼ਾਹ ਦੇ ਚਰਨਾਂ ਵਿੱਚ ਜੁੜ ਬੈਠੀ ਸਾਧ ਸੰਗਤ, ਸਾਰਿਆਂ ਨੂੰ ਪੂਰਨਮਾਸ਼ੀ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ। ਆਹ ਦੋ ਚਾਰ ਮਹੀਨੇ ਪਹਿਲਾਂ ਬਹੁਤ ਤੁਸੀਂ ਸਾਰੀ ਸੰਗਤ, ਸਾਰੀ ਦੁਨੀਆ ਹੀ ਸੰਗਤ ਵਿੱਚ, ਸੰਕਟ ਵਿੱਚ ਗੁਜ਼ਰੀ ਹੈ। ਪਰ ਸੰਸਾਰ ਕਹਿੰਦਾ ਇਹਨੂੰ ਕਰੋਨਾ, ਕਰੋਨਾ ਬਿਮਾਰੀ ਕੋਈ ਨਹੀਂ ਹੈ। ਇਹ ਸੰਸਾਰ ਨੇ ਆਪਣੀ ਬਿਮਾਰੀ ਲਾ ਰੱਖੀ ਹੈ। ਇਹ ਕੁਦਰਤ ਦੀ ਖੇਡ ਆ, ਬਿਮਾਰੀ ਨਹੀਂ ਹੈ ਕੋਈ, ਇਹ ਕੁਦਰਤੀ ਖੇਡ ਆ। ਜਾਂ ਕੋਈ ਮਰਜ਼ੀ ਆ ਕੇ ਗੱਲ ਕਰ ਲਵੇ।
ਇਹ ਤਾਂ ਕੁਦਰਤ ਨੂੰ ਵਿਗਾੜ ਦਿੱਤਾ ਇਹਨਾਂ ਸੰਸਾਰ ਨੇ ਆਪਦੀ ਅਕਲ ਦੇ ਨਾਲ, ਆਪਣੀ ਬੁੱਧੀ ਨਾਲ, ਆਪਣੀ ਸੋਚ ਨਾਲ। ਆਪਦੀ ਅਕਲ ਵੱਡੀ ਸਮਝ ਲਈ, ਗੁਰੂ ਗ੍ਰੰਥ ਸਾਹਿਬ ਨੂੰ ਛੋਟਾ ਸਮਝ ਲਿਆ, ਕੁਦਰਤ ਨੂੰ ਛੋਟਾ ਸਮਝ ਲਿਆ। ਇਸ ਕਰਕੇ ਇਹ ਕੁਦਰਤ ਵਿਗੜੀ ਆ। ਇਹਨਾਂ ਨੇ ਸੰਸਾਰ ਨੇ ਆਪਣੇ ਮਨ ਮਰਜ਼ੀ ਨਾਲ ਵਿਗਾੜੀ ਆ। ਇਹ ਕੁਦਰਤ ਸਾਰੇ ਸੰਸਾਰ ਨੇ ਆਪਣੀ ਸੋਚ ਨਾਲ ਵਿਗਾੜੀ ਆ। ਇਸ ਕਰਕੇ ਸਾਰੇ ਅੱਜ ਇੱਥੇ ਸਾਰਿਆਂ ਨੂੰ ਬੇਨਤੀ ਕਰਕੇ ਜਾਣਾ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ, ਹੇ ਸੱਚੇ ਪਾਤਸ਼ਾਹ, ਜੇ ਸਾਡੀ ਬੁੱਧੀ ਉਲਟ ਹੋ ਗਈ, ਤੁਸੀਂ ਆਪਣੇ ਚਰਨਾਂ ਨਾਲ ਲਾ ਕੇ ਵੱਧ ਤੋਂ ਵੱਧ ਬੰਦਗੀ ਕਰਾਉਣੀ ਹੈ। ਫਿਰ ਕੀ ਹੋਊ? ਪਾਤਸ਼ਾਹ ਨੇ ਤੁਹਾਨੂੰ ਦੱਸਿਆ ਦਿੱਤਾ ਪਹਿਲੇ ਸ਼ਬਦ 'ਚ ਜਿਹੜਾ ਕਾਕਾ ਬੋਲ ਕੇ ਹਟਿਆ, ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਜਿਹਦੇ ਹਿਰਦੇ ਵਿੱਚ ਤੂੰ ਵਸਦਾ, ਉਹਦੀ ਉਸਤਤ ਵਸਦੀ ਆ, ਸ਼ਬਦ ਵਸਦਾ, ਉਹਦੀ ਸੰਸਾਰ ਜੈ ਜੈਕਾਰ ਕਰਦਾ। ਕਿਸੇ ਜੀਵ ਦੀ, ਕਿਸੇ ਸੰਤ ਦੀ ਜੈ ਜੈਕਾਰ ਨਹੀਂ ਹੈ, ਸਾਰੀ ਸ਼ਬਦ ਦੀ ਜੈ ਜੈਕਾਰ ਹੈ। ਮਨ ਤਨ ਵਸਿਆ ਸੋਈ, ਜਿਹਦੇ ਹਿਰਦੇ ਵਿੱਚ ਉਹ ਵਸਦਾ, ਉਹਦੀ ਜੈ ਜੈਕਾਰ ਹੁੰਦੀ ਆ, ਉਸ ਮਿੱਟੀ ਦੀ ਜੈ ਜੈਕਾਰ ਹੁੰਦੀ ਆ, ਉਸ ਦੇਹ ਦੀ ਜੈ ਜੈਕਾਰ ਹੁੰਦੀ ਆ। ਹੋਰ ਕਿਸੇ ਸੰਤ ਦੀ, ਕਿਸੇ ਜੀਵ ਦੀ ਜੈ ਜੈਕਾਰ ਨਹੀਂ ਹੁੰਦੀ। ਜਦ ਵੀ ਜੈ ਜੈਕਾਰ ਹੋਣੀ ਆ, ਸ਼ਬਦ ਦੀ ਹੋਣੀ ਆ। ਸ਼ਬਦ ਨਾਲ ਜੁੜੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿੰਨੇ ਵੀ ਪੰਨੇ ਨੇ, ਜਿੰਨੇ ਵੀ ਅੰਗ ਨੇ, ਕੱਲਾ ਕੱਲਾ ਅੱਖਰ ਸਾਰਾ ਹੀ ਸ਼ਬਦ ਆ। ਜੇ ਕਿਤੇ ਵੀ ਭੁਲੇਖਾ ਪਾਇਆ ਜਾਵੇ ਕਿਸੇ ਜੀਵ ਨੂੰ, ਜਾ ਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾਓ, ਇੱਥੋਂ ਹੁਕਮਨਾਮਾ ਲੈ ਕੇ ਪੁੱਛੋ ਕੀ ਕਹਿ ਰਹੇ ਨੇ। ਤੁਸੀਂ ਉਹਦੇ ਹੁਕਮ ਦੇ ਨਾਲ ਚੱਲੋਗੇ, ਮੈਂ ਗਰੰਟੀ ਦਿੰਦਾ, ਦਾਅਵਾ ਕਰਦਾ ਕਿ ਤੁਹਾਡੇ ਕਾਰਜ ਕਿਵੇਂ ਨਹੀਂ ਪੂਰੇ ਹੋਣਗੇ। ਇਹ ਤਾਂ ਕੋਈ ਸੰਸਾਰ ਕਾਰਜ ਦੀ ਗੱਲ ਕਰਦੇ ਹੋ, ਮੇਰੇ ਪਾਤਸ਼ਾਹ ਤਾਂ ਇੱਥੇ ਤੱਕ ਕਹਿੰਦੇ ਆ, ਇੱਥੇ ਉੱਥੇ ਨਾਨਕਾ ਕਰਤਾ ਰੱਖੇ ਪਤ। ਉਹ ਕਹਿੰਦਾ ਇੱਥੇ ਵੀ ਅਗਲੇ ਜਾ ਕੇ ਵੀ ਜਿੱਥੇ ਜਾ ਕੇ ਹਿਸਾਬ ਕਿਤਾਬ ਹੋਣਾ, ਉੱਥੇ ਫਿਰ ਇੱਜ਼ਤ ਰੱਖੂ, ਤੁਹਾਡੀ ਪੱਤ ਰੱਖੂ, ਜਿਹੜਾ ਸ਼ਬਦ ਨਾਲ ਜੁੜਦਾ, ਨਾਮ ਨਾਲ ਜੁੜਦਾ। ਜੋ ਸਾਰੀ ਗੱਲ ਨਾਮ ਦੀ ਕੀਤੀ ਹੈ ਬਾਣੀ ਨੇ। ਸੰਸਾਰ ਨੂੰ ਪੜ੍ਹ ਪੜ੍ਹ ਗੱਡੀ ਲੱਦੀ ਜਾ ਰਿਹਾ ਵਾ, ਵਿਚਾਰ ਕੋਈ ਨਹੀਂ, ਸੋਚ ਕੋਈ ਨਹੀਂ, ਪੜ੍ਹ ਪੜ੍ਹ ਕੇ ਥੱਕ ਗਏ।
ਪਤਾ ਨਹੀਂ ਕਿੰਨੇ ਕੁ ਗੁਟਕੇ ਪਾੜਤੇ ਸੁਖਮਨੀ ਸਾਹਿਬ ਨੇ ਜਾਂ ਹੋਰ ਜਪ ਸਾਹਿਬ ਨੇ ਵੀ, ਕਿੰਨੇ ਕੁ ਨਿਤਨੇਮ ਦੇ ਗੁਟਕੇ ਪਾੜਤੇ, ਪਰ ਨਿਤਨੇਮ ਤੋਂ ਸਿੱਖਿਆ ਭੋਰਾ ਲਈ ਨਹੀਂ। ਨਿਤਨੇਮ ਦੇਖੋ ਤੁਸੀਂ, ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਨਿਤਨੇਮ ਪੜ੍ਹਦੇ ਹੋ, ਜਪਦੇ ਹੋ, ਕਦੇ ਨਾਲ ਰਹੇ ਹੋ ਉਹਦੇ? ਕਿਹਦੇ ਨਾਲ ਰਹਿੰਦੇ ਹੋ? ਆਪਣੇ ਕੰਮਾਂ ਕਰਤੱਵਾਂ ਵਾਲਿਆਂ ਵਿੱਚ, ਆਪਣੀ ਸੋਚ ਵਿੱਚ, ਕਦੇ ਗੁਰੂ ਸੋਚ ਵਿੱਚ ਆਏ ਹੋ? ਕਦੇ ਸੋਚ ਤਾਂ ਲੈ ਕੇ ਦੇਖੋ। ਉਹੀ ਕਹੀ ਜਾਂਦੇ ਹੋ, ਆ ਕੇ ਮੱਥਾ ਟੇਕੀ ਜਾਂਦੇ ਹੋ, ਅਸੀਂ ਗੁਰੂ ਨੂੰ ਮੰਨਦੇ ਹੋ, ਗੁਰੂ ਨੂੰ ਮੰਨਦੇ ਹੋ। ਤੁਹਾਡਾ ਗੁਰੂ ਪਤਾ ਨਹੀਂ ਕਿਹੜਾ ਵਾ, ਜਿਹੜਾ ਉਹਦੇ ਆਖੇ ਨਾ ਤੇ ਜਿਹਦੇ ਕਾਰਜ ਨਹੀਂ ਸਿਮਰਦੇ। ਉਹ ਤਾਂ ਇੱਕ ਇੱਕ ਹਲਤ ਪਲਤ ਦੋਵੇਂ ਸਵਾਰੇ, ਇੱਥੇ ਵੀ ਉੱਥੇ ਵੀ ਦੋਨੇ ਸਵਾਰਦਾ, ਤੇ ਸਵੇਰੇ ਕਾਹਤੇ ਨਹੀਂ? ਇਹ ਦੁਖੀ ਕਿਉਂ ਆ ਸੰਸਾਰ? ਦੁਖੀ ਤਾਂ ਵਾ, ਸ਼ਬਦ ਨੂੰ ਭੁੱਲ ਗਿਆ, ਨਾਮ ਨੂੰ ਭੁੱਲ ਗਿਆ, ਆਪਣੀ ਹੋਂਦ ਨੂੰ ਭੁੱਲ ਗਿਆ। ਕਹਿੰਦਾ ਸਦਾ ਨੂੰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ, ਫਿਰ ਕੀ ਹੋਊਗਾ? ਜਦੋਂ ਕਹਿੰਦਾ ਹਰ ਨਾਲ ਰਹੋ ਤੂੰ ਮਨ ਮੇਰੇ, ਫਿਰ ਕੀ ਹੋਊਗਾ? ਕਾਰਜ ਸਭ ਸਵਾਰਨਾ, ਫਿਰ ਤੁਹਾਡੇ ਸਾਰੇ ਹੀ ਕਾਰਜ ਸਿਵਰ ਜਾਣਗੇ, ਕੋਈ ਵਿਗੜਨ ਨਹੀਂ ਦਊਗਾ। ਤੁਸੀਂ ਸ਼ਬਦ ਨਾਲ ਜੁੜ ਕੇ ਦੇਖ ਲਓ, ਤੁਸੀਂ ਸੰਤਾਂ ਨਾਲ ਤਾਂ ਜੁੜਦੇ ਹੋ, ਸ਼ਬਦ ਨਾਲ ਨਹੀਂ ਜੁੜਦੇ, ਬਚਨ ਨਹੀਂ ਮੰਨਦੇ। ਜੇ ਕੋਈ ਬਚਨ ਕਮਾਵੇ ਸੰਤਨ ਕਾ, ਗੁਰੂ ਸਾਹਿਬ ਦੀ ਬਾਣੀ ਦੇ ਸ਼ਬਦ ਨੂੰ ਕਿਹਾ, ਗੁਰ ਪ੍ਰਸਾਦੀ ਤਰੀਆ ਰੇ। ਆ ਗਿਆ ਕਿ ਨਹੀਂ? ਗੁਰ ਪ੍ਰਸਾਦ ਨਾਮ ਸ਼ਬਦ ਆਇਆ ਹੈ, ਤਰੀਆ ਰੇ। ਫਿਰ ਪਾਤਸ਼ਾਹ ਇੱਥੇ ਤੱਕ ਲਿਖਦੇ ਨੇ, ਗੁਰੂ ਨਾਨਕ ਜਿਹਨੇ ਸੁਣਿਆ ਤੈਨੂੰ ਦੇਖਿਆ, ਮੁੜ ਕੇ ਗਰਭ ਜੂਨੀ ਵਿੱਚ ਨਹੀਂ ਆ ਸਕਦਾ, ਫਿਰ ਸੇ ਫਿਰ ਗਰਵਾਸ ਨਾ ਪਰਿਆ ਰੇ। ਮੁੜ ਕੇ ਗਰਭ ਜੂਨੀ ਵਿੱਚ ਨਹੀਂ ਆ ਸਕਦਾ, ਕਦੇ ਇਹਦੇ ਕਾਰਜ ਨਹੀਂ ਵਿਗੜ ਸਕਦੇ। ਜਦੋਂ ਜੁੜ ਕੇ ਤਾਂ ਦੇਖੇ ਇਹ ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨ ਵਿਸਾਰੇ। ਉਹਨੂੰ ਵਿਸਾਰ ਦਿਓ। ਅਗਨ ਮੇ ਆਹਾਰ ਬਚਾਵੇ, ਸੋ ਕਿਉ ਮਨ ਵਿਸਾਰੀਏ। ਉਹਨੂੰ ਕਿਉਂ ਵਿਸਾਰੀਏ? ਇਹ ਵਰਦਾਤਾ ਜੋ ਅਗਨ ਮੇ ਆਹਾਰ ਬਚਾਵੇ ਤੁਹਾਨੂੰ, ਮਾਤਾ ਦੇ ਪੇਟ ਵਿੱਚ ਬੈਠਿਆਂ ਭੁੱਖਿਆਂ ਨੂੰ ਰੋਟੀ ਦੇ ਰਿਹਾ, ਉਸ ਅੱਗ ਤੋਂ ਬਚਾ ਕੇ ਲਿਆਇਆ, ਉਹ ਵਿਸਾਰਦੇ ਹੋ, ਉਹਨੂੰ ਨਹੀਂ ਜਪਦੇ। ਆ ਜਿਹੜੇ ਧੀਆਂ ਪੁੱਤਾਂ ਨੂੰ ਜਪਦੇ ਹੋ, ਉਹਦੀ ਜਾਇਦਾਦ ਨੂੰ ਜਪਦੇ ਹੋ, ਆਪਣੀ ਬੁੱਧੀ ਨੂੰ ਅਕਲ ਨੂੰ ਜਪਦੇ ਹੋ, ਤੁਹਾਡੇ ਨਾਲ ਨਹੀਂ ਜਾਣਾ। ਸਾਥ ਨਾ ਚੱਲੇ ਬਿਨ ਭਜਨ, ਇਹਨੇ ਤੁਹਾਡੇ ਨਾਲ ਨਹੀਂ ਜਾਣਾ ਕਿਸੇ ਨੇ ਵੀ। ਤੁਸੀਂ ਫਿਰ ਪਿਓ ਨਾਲ ਜੁੜੇ ਹੋਏ ਹੋ। ਮਹਾਰਾਜ ਕਹਿੰਦੇ ਨੇ, ਸੁਖਮਨੀ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ, ਸਾਥ ਨਾ ਚੱਲੈ ਬਿਨ ਭਜਨ, ਵਿਖਿਆ ਸਗਲੀ ਛਾਰ। ਵਿਉ ਛੱਡਣ ਨੂੰ ਕਹਿੰਦੇ ਨੇ ਮਹਾਰਾਜ ਜੀ, ਆਪਾਂ ਵਿਉ ਇਕੱਠੀ ਕਰਨ ਦੇ ਲੱਗੇ ਹੋਏ ਆ। ਕਿਵੇਂ ਵਿਉ? ਜੋ ਜੋ ਦਿਸੈ ਸਗਲ ਵਿਨਾਸੈ, ਜੋ ਬਾਦਰ ਕੀ ਛਾਇਆ। ਜੋ ਸੰਸਾਰ ਤੇ ਤੁਸੀਂ ਅੱਖਾਂ ਦੇ ਨਾਲ ਦੇਖ ਰਹੇ ਹੋ, ਬੱਦਲ ਆਇਆ, ਰਾਤ ਬੱਦਲ ਆਇਆ ਨਾ, ਵਰ ਗਿਆ, ਚਲਾ ਗਿਆ। ਜੋ ਬਾਦਰ ਕੀ ਛਾਇਆ, ਐਵੇਂ ਤੈਂ ਵੀ ਹੀ ਚਾਰ ਦਿਨ ਕੱਟ ਕੇ ਇੱਥੋਂ ਚਲੇ ਜਾਣਾ, ਤੇਰੇ ਇੱਥੇ ਕੱਖ ਨਹੀਂ। ਉਹਨਾਂ ਨੇ ਕਹਤਾ ਜਾਂ ਮਾਤ ਪਿਤਾ ਸੁੱਤ, ਸੁੱਤ ਮੈਨੇ ਬੱਚੇ। ਮਹਾਰਾਜ ਗੁਰੂ ਤੇਗ ਬਹਾਦਰ ਜੀ ਵੀ ਇਸ ਬਾਰੇ ਕੁਝ ਪਠਾਏ ਬੋਲ ਰਹੇ ਨੇ। ਧਨ ਦਾਰਾ ਸੰਪਤ ਸਗਲ, ਧਨ ਦਾਰਾ ਮੈਨੇ ਜਨਾਨੀ, ਧਨ ਦਾਰਾ ਸੰਪਤ, ਸੰਪਤੀ ਜਿੰਨੀ ਵੀ ਇਕੱਠੀ ਕੀਤੀ ਆ, ਜਿਨ ਆਪਣੀ ਕਰਮਾਨ, ਜਿਹਨੂੰ ਤੂੰ ਸਭ ਕੁਛ ਆਪਣੇ ਆਪ ਸਮਝਣਾ। ਗੁਰੂ ਤੇਗ ਬਹਾਦਰ ਜੀ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਪੁੱਛੋ ਕੀ ਕਹਿ ਰਹੇ ਨੇ। ਇਨਮੇਂ ਕਿਛ ਤੇਰੋ ਨਹੀਂ, ਜਿਹਨੂੰ ਤੂੰ ਆਪਣੇ ਸੱਚ ਮੰਨੀ ਬੈਠਾ, ਤੇਰਾ ਨਹੀਂ ਹੈ। ਇਨਮੇਂ ਕਿਛ ਤੇਰੋ ਨਹੀਂ, ਨਾਨਕ ਸਾਚੀ ਜਾਣ। ਕਹਿੰਦਾ ਸੱਚ ਕਰਕੇ ਜਾਣ ਲਾ, ਤੇਰਾ ਇੱਥੇ ਸੰਸਾਰ ਦੇ ਕੱਖ ਵੀ ਹੈ ਨਹੀਂ। ਜਿਹੜਾ ਤੁਸੀਂ ਸਾਰੀ ਦਿਹਾੜੀ ਰੱਟਾ ਲਾਈ ਰੱਖਦੇ ਹੋ, ਆ ਮੇਰਾ, ਆ ਮੇਰਾ, ਆ ਮੇਰਾ, ਆ ਮੇਰਾ, ਤੁਹਾਡੇ ਕੋਲ ਸੰਸਾਰ ਸਵਾਸ ਤਾਂ ਹੈ ਨਹੀਂ। ਸਵਾਸ ਤਾਂ ਕੁਦਰਤ ਦੇ ਰਹੀ ਆ, ਤੁਹਾਨੂੰ ਚਲਾ ਕੁਦਰਤ ਰਹੀ ਆ। ਐਨੇ ਪੁੱਠੇ ਦਾਅਵੇ ਕਿਉਂ, ਐਨੀ ਮਨਮਤ ਕਿਉਂ? ਇਸ ਸੰਸਾਰ ਦਾ ਜਿਹੜਾ ਦੁੱਖ ਵਾ, ਦੁੱਖ ਦਾ ਕਾਰਨ ਤੁਸੀਂ ਕਦੇ ਸੋਚ ਕੇ ਦੇਖਿਆ ਕੀ ਆ? ਇਹ ਦੁੱਖ ਦਾ ਕਾਰਨ ਕੀ ਆ? ਦੁੱਖ ਦਾ ਕਾਰਨ ਤੁਹਾਡੀ ਸੋਚ ਆ। ਸੋਚ ਨਹੀਂ ਚੰਗੀ ਰੱਖੀ, ਸੋਚ ਗੁਰੂ ਗ੍ਰੰਥ ਸਾਹਿਬ ਦੇ ਨਾਲ ਨਹੀਂ ਮਿਲਾਈ, ਤਾਂਹੀਓ ਇਹ ਦੁੱਖ ਤਕਲੀਫਾਂ ਆਉਂਦੀਆਂ ਨੇ। ਜੇ ਕਿਤੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਸੋਚ ਮਿਲਾ ਲਵੋ, ਜੇ ਆਪਾਂ ਡਾਕਟਰ ਦੇ ਨਾਲ ਸਲਾਹ ਨਾਲ ਚੱਲਾਂਗੇ, ਆਪਾਂ ਨੂੰ ਦੁੱਖ ਨਹੀਂ ਆ ਸਕਦਾ।
ਗੁਰੂ ਗ੍ਰੰਥ ਸਾਹਿਬ ਆਪਣੇ ਵੱਡੇ ਸਮਰੱਥ ਡਾਕਟਰ ਨੇ, ਇਹਦੀ ਸਲਾਹ ਨਾਲ ਚੱਲੇਂਗੇ ਕਦੇ ਵੀ ਦੁੱਖ ਨਹੀਂ ਆ ਸਕਦਾ, ਦਾਅਵਾ ਕਰਦਾ। ਜੁੜ ਕੇ ਨਾ ਦੇਖੋ ਇਹਦੇ ਨਾਲ ਇਹ ਕੀ ਕਹਿ ਰਹੇ ਨੇ। ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ, ਮਨੋ ਪ੍ਰਸਿੱਧਾ ਕਾਲੀਆਂ ਦਰ ਸੇਵਨ ਖੜੀਆਂ। ਕਰਦਾ ਕੁਛ ਹੋਰ ਆ ਸੰਸਾਰ, ਕਮਾਉਂਦਾ ਕੁਛ ਹੋਰ ਆ, ਦਿਖਾਵਾ ਕੁਛ ਹੋਰ ਆ, ਪਹਿਰਾਵਾ ਕੁਛ ਹੋਰ ਆ। ਕਿਸੇ ਉਹਦੇ ਨਾਲ ਜੁੜ ਕੇ ਦੇਖੋ ਉਹ ਕੀ ਕਹਿ ਰਿਹਾ। ਇਹ ਜੋ ਜੋ ਦਿਸੈ ਸਗਲ ਵਿਨਾਸ਼ੈ, ਉਹਦੇ ਨਾਲ ਜੁੜੇ ਹੋਏ ਆ। ਜਿਹੜੀ ਬਿਨਸ ਜਾਣੀ ਇਹ ਚੀਜ਼, ਉਹਦੇ ਨਾਲ ਜੁੜੋ। ਇੱਥੇ ਉੱਥੇ ਨਾਨਕਾ ਕਰਤਾ ਰੱਖੇ ਪਤ। ਮਹਾਰਾਜ ਕਹਿੰਦੇ ਨੇ ਸੋ ਕਹੂੰ ਨ ਵਿਸਾਖੀ ਮਨੋ ਕੋਈ ਵਿਸਾਰੀਏ ਵਡਦਾਤਾ ਜਾ ਕਰ ਮੈਂ ਹਰ ਪਚਾਵੈ। ਅੱਗ ਵਿੱਚ ਤੁਹਾਨੂੰ ਰੋਟੀਆਂ ਦਿੰਦਾ ਸੱਪ, ਸੱਤ ਰਾਖ ਦਿੰਦਾ ਸੱਪ। ਜਦ ਬਾਹਰ ਆ ਗਏ, ਜਨਮ ਅੱਗ ਚੋਂ ਕੱਢ ਲਿਆਂਦਾ ਉਹਨੇ, ਫਿਰ ਕੀ ਹੋਇਆ? ਤੁਹਾਡੇ ਕੋਲ ਖਾਣ ਪੀਣ ਲਈ ਕੁਛ ਹੈ ਨਹੀਂ ਸੀ, ਉੱਥੇ ਦੁੱਧ ਦੇਤਾ। ਜਦ ਦੰਦ ਹੈ ਸੀ ਨਾ, ਸਾਨੂੰ ਦੁੱਧ ਦੇਤਾ। ਇਹੋ ਜਿਹੇ ਸਤਿਗੁਰੂ ਵਿਸਾਰਦੇ ਆ। ਪੈਰ ਪੈਰ ਤੇ ਜਿਹੜੇ ਚੀਜ਼ ਇਨਸਾਨ ਨੂੰ ਚਾਹੀਦੀ ਆ, ਉਸੇ ਟਾਈਮ ਪਲ ਪਲ ਦੇ ਵਿੱਚ ਉਹ ਦੇ ਰਿਹਾ ਵਾ। ਉਸ ਵਿੱਚ ਸੰਸਾਰ ਤੁਹਾਡੀ ਕੋਈ ਉਸਤਤ ਕਰ ਦੇਵੇ, ਤੁਸੀਂ ਉਹਦੀ ਜਾਨ ਦੇਣ ਨੂੰ ਤਿਆਰ ਹੋ। ਜਿਹੜਾ ਤੁਹਾਡਾ ਸਾਰਾ ਕੁਝ ਦੇ ਰਿਹਾ, ਉਹਦੇ ਲਈ ਕੁਝ ਨਹੀਂ ਹੈਗਾ। ਦੇਣ ਹਾਰ ਪ੍ਰਭ ਛੱਡ ਕੇ ਲਾਗੇ ਆਨ ਸੁਹਾਏ, ਨਾਨਕ ਕਹੂ ਨਾ ਛੀਜਈ ਬਿਨ ਨਾਮੇ ਪਾਪ ਜਾਏ। ਦੇਖੋ ਫਿਰ ਆ ਜਿਹੜੇ ਕਰਮ ਧਰਮਾਂ ਵਿੱਚ ਫਸੇ ਹੋਏ ਨਾ ਆਪਾਂ, ਕਰਮ ਧਰਮ ਪਖੰਡ ਜੋ ਦਿਸੈ, ਸਭ ਜਮ ਜਗਾਤੀ ਲੁੱਟੈ। ਜਿਹੜਾ ਤੁਸੀਂ ਲੱਗੇ ਹੋਏ ਹੋ ਕਾਰੋਬਾਰ ਵਿੱਚ, ਸਾਰੇ ਜਮ ਜਮ ਨੇ ਤੁਹਾਨੂੰ ਰਾਹ 'ਚ ਲੁੱਟ ਲੈਣਾ, ਜਮ ਜਗਾਤੀ ਲੁੱਟੈ। ਨਿਰਵਾਣ ਕੀਰਤਨ ਗਾਵੋ, ਗਾਵੋ ਗਿਆ, ਧਿਆਨ ਲਾਓ ਉਹਦੇ ਨਾਲ। ਕਰਤੇ ਕਾ ਇੱਕ ਨਿਮਖ ਸਿਮਰਤ ਜਿਤ ਛੂਟੈ, ਸੰਤੋ ਭਵ ਸਾਗਰ ਪਾਰ ਉਤਰੀਐ, ਏਕੋ ਬਚਨ ਕਮਾਵੈ ਸੰਤਨ ਕਾ। ਕਿਆ ਬਾਤ ਆ। ਫਿਰ ਮਹਾਰਾਜ ਕੀ ਕਹਿੰਦੇ? ਗੁਰ ਪ੍ਰਸਾਦੀ ਤਰੀਆ ਰੇ, ਫਿਰ ਉਹ ਪਾਤਸ਼ਾਹ ਇਹਨੂੰ ਸੱਚਖੰਡ ਵਿੱਚ ਤੱਕ ਦਾਅਵਾ ਰੱਖਦੇ ਨੇ, ਸੱਚਖੰਡ ਤੱਕ ਲੈ ਕੇ ਜਾ ਰਹੇ। ਇਸ ਕਰਕੇ ਸੱਚ ਦੇ ਨਾਲ ਜੁੜ ਕੇ, ਪਰਮੇਸ਼ਰ ਨਾਲ ਜੁੜ ਕੇ, ਨਾਮ ਦੇ ਨਾਲ ਜੁੜ ਕੇ ਆਪਣੇ ਜੀਵਨ ਦਾ ਲਾਹਾ ਲਓ। ਆਪਣੇ ਜੀਵਨ ਨੂੰ ਉੱਚਾ ਕਰੋ, ਆਪਣੇ ਨੇਚਰ ਨੂੰ ਉੱਚਾ ਕਰੋ, ਆਪਣੀ ਸੋਚ ਨੂੰ ਉੱਚਾ ਕਰੋ।
ਤਾਂ ਕਿ ਤੁਸੀਂ ਆਪਦੇ ਮਹਾਨੰਦ, ਜਿਹੜਾ ਤੁਹਾਡੇ ਅੰਦਰ ਆਨੰਦ ਐਡਾ ਬੜਾ ਪਿਆ, ਉਹਦੀ ਖੋਜ ਕਰ ਸਕੋ। ਸਭ ਕੁਝ ਘਰ ਮੈਂ ਬਾਹਰ ਨਹੀਂ, ਬਾਹਰ ਡੋਲੇ ਸੋ ਭਰਮ ਭੁਲਾਹੀ। ਜਿਹੜਾ ਬਾਹਰ ਲੱਭਦਾ ਫਿਰਦਾ, ਉਹ ਸਾਰਾ ਭਰਮਾਂ ਚ ਆ। ਤੁਹਾਡੇ ਅੰਦਰ ਹੀ ਪਿਆ, ਤੁਹਾਡੇ ਵਿੱਚ ਹੀ ਪਿਆ। ਜਿਹੜੀ ਭਾਂਡੇ 'ਚ ਵਸਤੂ ਪਾਏਂਗੇ, ਉਹ ਇਹੀ ਨਿਕਲਣੀ ਆ, ਦੂਜੀ ਨਹੀਂ ਨਿਕਲਣੀ ਹੈਗੀ। ਜੇ ਕ੍ਰੋਧ ਪਾਉਂਦੇ ਹੋ, ਲੋਭ ਪਾਉਂਦੇ ਹੋ, ਮੋਹ ਪਾਉਂਦੇ ਹੋ, ਇਹਦੇ ਵਿੱਚੋਂ ਇਹੀ ਵਸਤੂ ਨਿਕਲਣੀ ਆ, ਦੂਜੀ ਵਸਤੂ ਨਹੀਂ ਨਿਕਲਣੀ। ਭਾਂਡੇ ਵਿੱਚ ਸਭ ਵਸਤੂ ਸਭ ਨਿਕਲੇ, ਜਿਹੜੀ ਵਸਤੂ ਤੁਸੀਂ ਇਸ ਭਾਂਡੇ ਵਿੱਚ ਪਾਏਂਗੇ, ਉਹ ਵਸਤੂ ਨਿਕਲਣੀ ਆ। ਤੁਹਾਨੂੰ ਵੀ ਪਤਾ ਵਾ, ਜੇ ਚਾਹ ਬਣਾਓ ਤਾਂ ਚਾਹ ਹੀ ਨਿਕਲਣੀ ਆ ਉਹ 'ਚੋਂ। ਜੇ ਚਿੱਟੇ ਤਵੇ ਤੇ ਰੋਟੀਆਂ ਬਣਾਓ ਤਾਂ ਰੋਟੀ ਬਣਨੀ ਆ। ਇਹ ਸਰੀਰ ਦੇ ਵਿੱਚ ਵੀ, ਮਨ ਵਿੱਚ ਵੀ ਜੋ ਤੁਸੀਂ ਸੋਚ ਪਾਏਗੇ, ਬਾਹਰ ਉਹੀ ਹੋਣੀ ਆ, ਦੂਜੀ ਨਹੀਂ ਹੋਣੀ। ਇਸ ਕਰਕੇ ਜਿਹੜੀ ਸੋਚ ਆ ਤੁਸੀਂ ਚੰਗੀ ਪਾਓ ਇਹਦੇ ਵਿੱਚ, ਇਸ ਭਾਂਡੇ ਵਿੱਚ ਸੋਚ ਚੰਗੀ ਪਾਓ, ਸਰਬੱਤ ਦੇ ਭਲੇ ਲਈ ਪਾਓ। ਹੁਣ ਬਾਬੇ ਨਾਨਕ ਨੇ ਇੱਕ ਆਪਾਂ ਨੂੰ ਜੈਕਾਰਾ ਦਿੱਤਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਕਿਹਾ ਨਾ, ਸਰਬੱਤ ਦਾ ਭਲਾ। ਜੇ ਤੁਸੀਂ ਸਰਬੱਤ ਦੇ ਭਲੇ ਵਿੱਚ ਆਉਂਦੇ ਹੋ, ਇਹਦੇ ਵਿੱਚ ਕੀ ਪ੍ਰੋਫਿਟ ਆ? ਬਾਬੇ ਨਾਨਕ ਨੇ ਆਪਾਂ ਨੂੰ ਇੰਨੀ ਮਿਹਨਤ ਕਰਕੇ, ਕਰੋੜਾਂ ਹੀ ਜਨਮਾਂ ਵਿੱਚ ਮਿਹਨਤ ਕਰਕੇ ਪੈਗੰਬਰ ਬਣ ਕੇ ਆ ਕੇ ਆਪਾਂ ਨੂੰ ਇੱਕ ਗਿਫਟ ਦਿੱਤਾ ਸੁੱਖ ਲੈਣ ਦੇ ਲਈ। ਮੈਂ ਦੂਏ ਦਾ ਭਲਾ ਕਰ, ਸਰਬੱਤ ਦਾ ਭਲਾ ਕਰ। ਇਹਦੇ ਵਿੱਚ ਗਿਫਟ ਕੀ ਆ? ਸਾਢੇ ਸੱਤ ਅਰਬ ਆਲ ਵਰਲਡ ਦੀ ਆਬਾਦੀ ਹੈ, ਇਹਨੂੰ ਦਸ ਨਾਲ ਗੁਣਾ ਕਰ ਲਾ, ਸੱਤ ਸੌ ਪੰਜਾਹ ਹੀਰੇ ਇਕੱਠੇ ਹੋ ਜਾਣਗੇ। ਤੁਸੀਂ ਆਪਣੀ ਅਕਲ ਦੇ ਨਾਲ ਹੀਰਾ ਇਕੱਠਾ ਕਰਕੇ ਦਿਖਾਓ। ਇਹਨਾਂ ਆਪਣੀ ਸੋਚ ਨਾਲ ਤੁਸੀਂ ਕੋਈ ਗੱਲ ਕਰਕੇ ਦਿਖਾਓ, ਉੱਚਾ ਹੋ ਕੇ ਦਿਖਾਓ। ਬਾਬੇ ਨਾਨਕ ਦੀ ਸੋਚ ਨਾਲ ਸਰਬੱਤ ਦਾ ਭਲਾ ਸੋਚੋ, ਸਾਰੇ ਸੰਸਾਰ ਦੇ ਨਾਲੋਂ ਤੁਸੀਂ ਉੱਚੇ ਹੋ ਜਾਓਗੇ। ਸੱਤ ਸੌ ਪੰਜਾਹ ਹੀਰਾ ਇਕੱਠਾ ਕਰ ਲਓਗੇ। ਇੱਥੇ ਬਸ ਨਹੀਂ ਹੈਗੀ, ਤਰਾਸੀ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਹੋਰ ਜੂਨੀ ਵੀ ਆ, ਉਹ ਚੋਂ ਵੀ ਮਿਲਣਾ ਫਿਰ ਤੁਹਾਨੂੰ, ਉਹਨਾਂ ਤੋਂ ਵੀ ਇਹੀ ਫਲ ਮਿਲਣਾ ਜਦ ਸਰਬੱਤ ਦਾ ਭਲਾ ਆ ਗਿਆ। ਤੁਸੀਂ ਕਿੰਨਾ ਘਾਟੇ 'ਚ ਜਾ ਰਹੇ ਹੋ, ਤੁਹਾਡੀ ਸੋਚ ਕਿੰਨਾ ਘਾਟੇ 'ਚ ਜਾ ਰਹੀ ਆ। ਜਿਹੜੀ ਤੁਹਾਡੀ ਥਿੰਕਿੰਗ ਆ, ਤੁਹਾਡੀ ਸੋਚ ਆ, ਤੁਹਾਨੂੰ ਕਿੰਨਾ ਘਾਟੇ ਜਾ ਰਹੇ ਹੋ, ਕਿੰਨੇ ਘਾਟੇ 'ਚ ਤੁਸੀਂ ਆਪ ਲਿਜਾ ਰਹੇ ਹੋ ਆਪਣੀ ਸੋਚ ਨੂੰ ਆਪਣੇ।
ਜਿਹੜਾ ਤੁਹਾਡਾ ਨੇਚਰ ਆ, ਇਹ ਤੁਹਾਨੂੰ ਬਹੁਤ ਥੱਲੇ ਜਾ ਰਿਹਾ। ਇਹ ਗੁਰੂ ਸ਼ਬਦ ਨਾਲ ਜੋੜ ਕੇ ਦੇਖੋ, ਉਹਦੇ ਨਾਲ ਗੱਲ ਕਰਕੇ ਦੇਖੋ ਗੁਰੂ ਗ੍ਰੰਥ ਸਾਹਿਬ ਨਾਲ, ਤੁਹਾਨੂੰ ਕੀ ਦੇਣ ਲਈ ਤਿਆਰ ਆ। ਤਾਂ ਹੀ ਪਾਤਸ਼ਾਹ ਇੱਕ ਇਸ ਗੱਲ ਤੇ ਪਤਾ ਕੀ ਕਹਿ ਰਹੇ ਨੇ ਪਾਤਸ਼ਾਹ? ਕਹਿੰਦੇ ਦੁਨੀਆ ਦੇ ਦੁਨੀਆ ਦੇ ਦੁਨੀਆ ਦੇ ਮਾਲਕਾ, ਦੁਨੀਆ ਤੇਰੀ ਨਿਤ ਨਵੇਂ ਤਮਾਸ਼ੇ ਕਰਦੀ ਏ। ਅੱਗੇ ਇੱਜ਼ਤ ਲਈ ਮਰਦੀ ਸੀ, ਹੁਣ ਪੈਸੇ ਦੇ ਲਈ ਮਰਦੀ ਏ। ਦੁਨੀਆ ਦੇ ਦੁਨੀਆ ਦੇ ਪੈਸੇ ਦੇ ਭੈਣ ਭਰਾ ਸਾਰੇ ਪੈਸੇ ਨਾਲ ਰਿਸ਼ਤੇਦਾਰੀ ਏ। ਪੈਸੇ ਦਾ ਹਰ ਇੱਕ ਨਾਲ ਪਿਆਰ ਪਿਆ, ਪੈਸੇ ਨਾਲ ਸਭ ਦੀ ਯਾਰੀ ਏ। ਦੁਨੀਆ ਦੇ ਦੁਨੀਆ ਦੇ ਦੁਨੀਆ ਦੇ ਮਾਲਕਾ, ਦੁਨੀਆ ਤੇਰੀ ਨਿਤ ਨਵੇਂ ਤਮਾਸ਼ੇ ਕਰਦੀ ਏ। ਅੱਗੇ ਇੱਜ਼ਤ ਲਈ ਮਰਦੀ ਸੀ, ਹੁਣ ਪੈਸੇ ਦੇ ਲਈ ਮਰਦੀ ਏ, ਹੁਣ ਪੈਸੇ ਦੇ ਲਈ ਮਰਦੀ ਏ। ਪੈਸੇ ਨਾਲ ਸਾਰਾ ਈਮਾਨ ਆਪਦਾ ਖੋ ਲਿਆ, ਆਪਦਾ ਧਰਮ ਖੋ ਲਿਆ, ਆਪਦੇ ਨੇਚਰ ਖੋ ਲਏ, ਆਪਣਾ ਸਭ ਕੁਝ ਪੈਸੇ ਦੇ ਦਾਅ ਤੇ ਲਾਤਾ। ਇਹਨੇ ਤੁਹਾਡੀ ਕਿਸੇ ਨੇ ਮਦਦ ਨਹੀਂ ਕਰਨੀ। ਇਹ ਜਿਹੜੀ ਮਾਇਆ ਵਾ, ਮਾਇਆ ਹੋਈ ਨਾਗਣੀ ਜਤਰੀ ਲੁਟਾਏ, ਜੋ ਜੋ ਇਹਦੀ ਸੇਵਾ ਕਰੇ ਤਿਸ ਹੀ ਕੋ ਫਿਰ ਖਾਏ। ਇਹ ਡੰਗ ਬਹੁਤ ਬੁਰਾ ਮਾਰਦੀ ਆ। ਕਬੀਰ ਜੀ ਨੂੰ ਮਾਇਆ ਕਹਿਣ ਲੱਗੀ, ਤੁਸੀਂ ਮੈਨੂੰ ਮੱਥੇ ਕਿਉਂ ਨਹੀਂ ਲਾਉਂਦੇ? ਕਹਿੰਦੇ ਤੁਸੀਂ ਬਹੁਤ ਵੱਡਾ ਡੰਗ ਮਾਰਦੇ ਆ, ਅਸੀਂ ਮੱਥੇ ਤੈਨੂੰ ਕਾਹ ਨਹੀਂ ਲਾ ਰਹੇ। ਕਹਿੰਦੇ ਜੀ ਦਰਬਾਰ ਬਣਾਉਣੇ ਨੇ, ਲੰਗਰ ਚਲਾਉਣੇ ਆ ਇਹਦੇ ਨਾਲ, ਤੇ ਤੁਸੀਂ ਮੈਨੂੰ ਮੱਥੇ ਨਹੀਂ ਲਾ ਰਹੇ। ਕਹਿੰਦਾ ਫਿਰ ਤੇਰੀ ਕਰਤੂਤ ਦੱਸ ਦਿੰਦੇ ਆ, ਤੇਰੀ ਕਰਤੂਤ ਦੇਖ ਲੈ ਕੀ ਆ। ਕਹਿੰਦਾ ਦਿਖਾ ਦੇ ਇਹਨਾਂ ਨੂੰ ਕਰਤੂਤ ਆਪਣੀ। ਪੈਸਿਆਂ ਦੀ ਥੈਲੀ ਪੰਜ ਸੌ ਦੀ ਰਸਤੇ ਵਿੱਚ ਪੈ ਬੈਠ ਗਈ। ਕਬੀਰ ਨੂੰ ਕਹਿੰਦੀ ਆ, ਤੇ ਮੇਰੀ ਆ ਕਰਤੂਤ ਵੀ ਦੇਖ ਲੈ ਕੀ ਆ। ਪੰਜ ਸੌ ਦੀ ਥੈਲੀ ਬਣ ਕੇ ਰਸਤੇ 'ਚ ਬੈਠ ਗਈ। ਚਾਰਾਂ ਪਾਸਿਓਂ ਮੈਂਬਰ ਆਏ, ਉਹਨਾਂ ਨੇ ਆ ਕੇ ਇਕੱਠੇ ਹੋ ਕੇ ਦੇਖਿਆ ਵੀ ਹੁਣ ਇਕੱਲਾ ਤਾਂ ਚੱਕ ਨਹੀਂ ਸਕਦਾ ਇਹਨੂੰ, ਸਾਰੇ ਚੱਕਾਂਗੇ, ਫਿਰ ਇਕੱਠੇ ਹੋ ਕੇ ਵੱਢ ਲਾਂਗੇ। ਉਹ ਥੈਲੀ ਚੱਕ ਕੇ ਕੋਲ ਦਰਖਤ ਦੀ ਛਾਂ ਉੱਥੇ ਚਲੇ ਗਏ। ਜਾ ਕੇ ਕਹਿੰਦੇ ਵੀ ਪਹਿਲਾਂ ਆਪਾਂ ਲੰਗਰ ਛਕ ਲਓ, ਲੰਗਰ ਲੈ ਆਓ, ਫਿਰ ਇਹਨੂੰ ਵੱਟ ਲਾਂਗੇ। ਕਹਿੰਦੇ ਚਲੋ ਕਿਹੜਾ ਤੁਸੀਂ ਇੱਕ, ਇੱਕ ਜਗ੍ਹਾ ਤੇ ਹੋ, ਸਾਰੇ ਦੋ, ਦੋ ਤੁਸੀਂ ਕਿਉਂ, ਦੋ ਅਸੀਂ ਇੱਧਰਲੇ ਪਾਸੇ, ਵੀ ਅਸੀਂ ਲੰਗਰ ਲੈ ਆਉਂਦੇ ਹਾਂ, ਤੁਸੀਂ ਇੱਥੇ ਬੈਠੋ। ਉਹ ਲੰਗਰ ਲੈਣ ਚਲੇ ਗਏ। ਉਹਨਾਂ ਦੇ ਮਨ 'ਚ ਬੇਈਮਾਨੀ ਕਰਤੀ ਇਸ ਮਾਇਆ ਨੇ। ਮਾਇਆ ਹੋਈ ਡਾਂਗਣੀ, ਜਗਤ ਨਹੀਂ ਲਪਟਾਏ, ਜਗਤ ਨੂੰ ਇਹ ਧੋਖੇ 'ਚ ਪਾਉਂਦੀ ਆ, ਹਰੇਕ ਨੂੰ ਚੋਰ ਬਣਾਉਂਦੀ ਆ, ਠੱਗ ਬਣਾਉਂਦੀ ਆ, ਪਰਮੇਸ਼ਰ ਦੇ ਨਾਲ ਜੁੜਨ ਨਹੀਂ ਦਿੰਦੀ। ਤਾਂ ਹੀ ਕਬੀਰ ਜੀ ਨੇ ਇਹਨੂੰ ਕੀ ਕੀਤਾ? ਕਾਨੋਂ ਕਾਟੀ ਨਾਕੋ ਕਾਟੀ ਕਾਟ ਕੂਟ ਕੇ ਡਾਰੀ, ਬੈਰਨ ਸੰਤਾਂ ਦੀ ਤੀਨ ਲੋਕ ਤੇ ਨਿਆਰੀ। ਕਬੀਰ ਜੀ ਨੇ ਤੇ ਨੱਕ ਵੀ ਕੱਟ ਲਏ, ਕੰਨ ਵੀ ਕੱਟ ਲਏ। ਕਿਉਂ ਇਹ ਕੀ ਕੀਤਾ? ਤਾਂ ਰੋਵੇ ਤਾਂ ਮਾਰਦੀ ਹੈ ਵੀ ਮੈਂ ਭਗਤ ਮੇਰੇ ਆਹ ਕੁਛ ਕਰਦੇ ਨੇ, ਦੁਨੀਆ ਮੱਥੇ ਟੇਕਦੀ ਆ, ਭਗਤ ਮੈਨੂੰ ਕਹ ਪਿੱਛੇ ਗੁੱਤ ਵੱਢ ਲੈਂਦੇ ਨੇ, ਨੱਕ ਕੱਟ ਲੈਂਦੇ ਨੇ, ਕੰਨ ਕੱਟ ਲੈਂਦੇ ਨੇ, ਬੇਰੂਪ ਬਣਾ ਕੇ ਤੋਰ ਦਿੰਦੇ ਨੇ ਰੱਬ ਦੇ ਪਿਆਰੇ। ਉਹ ਇਹਦੇ ਨਾਲ ਜੁੜਦੇ ਨਹੀਂ। ਆਪਾਂ ਸੰਸਾਰ ਇਹਦੇ ਵਿੱਚ ਖੁੱਭਦੇ ਹਾਂ। ਜਦੋਂ ਉਹਨਾਂ ਨੇ ਲੰਗਰ ਪਾਣੀ ਖਰੀਦਿਆ, ਉਹਦੇ ਵਿੱਚ ਜ਼ਹਿਰ ਪਾਤੀ, ਕਹਿੰਦੇ ਉਹਨਾਂ ਨੂੰ ਖਿਲਾ ਦਿਓ, ਉਹ ਮਰ ਜਾਣਗੇ, ਆਪਾਂ ਇਹ ਦੋਵੇਂ ਵੰਡ ਲਾਂਗੇ। ਉਹਨਾਂ ਦੇ ਮਨ 'ਚ ਬੇਈਮਾਨੀ ਪਾਤੀ, ਰੋਟੀ ਆਪਾਂ ਬਾਅਦ 'ਚ ਖਾਵਾਂਗੇ, ਪਹਿਲਾਂ ਉਹਨਾਂ ਨੂੰ ਕੁੱਟ ਕੁੱਟ ਕੇ ਮਾਰ ਦਿਓ। ਉਹਨਾਂ ਨੇ ਉੱਥੋਂ ਦਰਖਤ ਤੋਂ ਟਾਹਣੇ ਵੱਢੇ, ਉਹਨਾਂ ਨੂੰ ਆਉਂਦਿਆਂ ਨੂੰ ਕੋਈ ਗੱਲ ਨਹੀਂ ਕੀਤੀ, ਆਉਂਦਿਆਂ ਨੂੰ ਹੀ ਸਿਰ 'ਚ ਸਿਰ ਪਾੜ ਪਾੜ ਕੇ ਮਾਰਤੇ। ਉਹ ਜ਼ਹਿਰ ਖਾ ਕੇ, ਰੋਟੀ ਖਾ ਕੇ ਮਰ ਗਏ। ਮੁੜ ਕੇ ਕਹਿੰਦੀ ਮਹਾਂਪੁਰਸ਼ਾਂ ਨੂੰ, ਕਹਿੰਦੀ ਕਬੀਰ ਜੀ ਨੂੰ ਕਹਿੰਦੀ ਆਹ ਦੇਖ ਲੈ ਮੇਰੀ ਕਰਤੂਤ ਆ, ਮੈਂ ਸੰਸਾਰ ਮੇਰੇ ਨਾਲ ਪਿਆਰ ਕਰਦਾ, ਮੈਂ ਆਹ ਕਰਤੂਤ ਦਿਖਾਉਣੀ ਆ ਆਪਦੀ, ਪਰ ਰੱਬ ਦੇ ਪਿਆਰੇ ਇਹਨੂੰ ਨਹੀਂ ਮਾ ਮੱਥੇ ਲਾਉਂਦੇ। ਹੁਣ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਹੁਤ ਬਖਸ਼ਿਸ਼ ਕਰਤੀ ਸੀ ਇਹਦੇ ਤੇ ਵੀ ਹਾਂ ਤੂੰ ਲੰਗਰਾਂ 'ਚ ਲੱਗ, ਦਰਬਾਰਾਂ 'ਚ ਲੱਗ, ਪਰ ਇਹ ਆਪਣੀ ਕਰਤੂਤ ਫਿਰ ਵੀ ਉਹੀ ਕਰਦੀ ਆ। ਕਾਨੋਂ ਕਾਟੀ ਨਾ ਨਾਕੋ ਕਾਟੀ ਕਾਟ ਕੂਟ ਕੇ ਡਾਰੀ, ਬੈਰਨ ਸੰਤਾਂ ਦੀ ਤੀਨ ਲੋਕ ਤੇ ਨਿਆਰੀ। ਇਸ ਕਰਕੇ ਬਾਣੀ ਨਾਲ ਜੁੜੋ, ਜੋ ਬਾਣੀ ਕਹੇ ਜੋ ਗੁਰਬਾਣੀ ਕਹੇ ਸੇਵਕ ਜਨ ਮਾਨੈ ਪ੍ਰਤੱਖ। ਜਿਹੜਾ ਵੀ ਕੰਮ ਕਹੋ ਉਸੇ ਟਾਈਮ ਪ੍ਰਤੱਖ ਹੋਊਗਾ, ਗਰੰਟੀ ਨਾ ਕਹਿਣਾ। ਇਹ ਮੰਨ ਕੇ ਦੇਖੋ, ਮੰਨਿਆ ਤੋਂ ਤਾਂ ਕਿਉਂ ਨਹੀਂ ਜਾਂਦਾ? ਤੁਸੀਂ ਨਮਸਕਾਰ ਕਰਦੇ ਹੋ, ਆ ਕੇ ਨਮਸਕਾਰ ਕਰਨ ਵੇਲੇ ਕਿਤੇ ਹੋਰ ਹੁੰਦੇ ਹੋ, ਤੁਹਾਡੀ ਇੱਥੇ ਨਮਸਕਾਰ ਲੱਗਦੀ ਨਹੀਂ, ਤੁਹਾਡਾ ਧਿਆਨ ਕਿਤੇ ਹੋਰ ਹੁੰਦਾ। ਜਿੱਥੇ ਧਿਆਨ ਹੁੰਦਾ ਤੁਹਾਡੀ ਉੱਥੇ ਨਮਸਕਾਰ ਲੱਗੂਗੀ ਕਿ ਇੱਥੇ ਲੱਗੂਗੀ? ਇੱਥੇ ਤੁਸੀਂ ਟੈਂਪਰੇਰੀ ਮੱਥੇ ਟੇਕ ਰਹੇ ਹੋ, ਟੈਂਪਰੇਰੀ ਇਹਨੂੰ ਗਾ ਰਹੇ ਹੋ। ਗਾਵੇ ਸੁਣਿਆ ਉਹਨਾਂ ਦਾ ਥਾਂ ਪਵੇ, ਗਾ ਕੇ ਤਾਂ ਦੇਖੋ। ਜਿਹਨੇ ਗੁਰ ਕੀ ਆਗਿਆ ਸਤ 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 ਕਰ ਦੇਖੋ ਫਿਰ ਕੀ ਦਿੰਦਾ ਇਹ ਗੁਰੂ ਸਾਹਿਬ, ਕੀ ਦਿੰਦੇ ਨੇ? ਬੜੀ ਵੱਡੀ ਰਹਿਮਤ ਕਰਦੇ ਨੇ। ਪਤਾ ਕੀ ਦਿੰਦੇ ਨੇ ਫਿਰ ਇਹ? ਆ ਤੁਸੀਂ ਪਹਿਲਾਂ ਬੱਚੇ ਤੋਂ ਸੁਣ ਕੇ ਹਟਿਆ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਨਿਰਮਲ ਹੋਏ ਕਰ ਇਸ਼ਨਾਨਾ, ਜਨ ਪੂਰਨ ਕੀ ਨਿਦਾਨਾ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਜਿਹਨੂੰ ਗਾਵੋਗੇ, ਪਿਆਰ ਕਰੇਗੇ, ਸੰਸਾਰ ਤੁਹਾਡੀ ਜੈ ਜੈਕਾਰ ਕਰੇ, ਇੰਨਾ ਉੱਚੇ ਬਣਾ ਦੂੰਗਾ। ਤਾਂ ਕਿ ਫਿਰ ਆਪਾਂ ਇਸ ਨਾਲ ਜੁੜੀਏ, ਸ਼ਬਦ ਨਾਲ ਜੁੜੀਏ, ਗੁਰੂ ਗ੍ਰੰਥ ਸਾਹਿਬ ਨਾਲ ਜੁੜੀਏ। ਅੱਗੇ ਬੱਚੇ ਨੂੰ ਕੀਰਤਨ ਕਰਨਾ, ਕੋਈ ਭੁੱਲਾਂ ਚੁੱਕਾਂ ਦਾਸ ਤੋਂ ਆਪਦੇ ਬੱਚੇ ਹਨ, ਅਸੀਂ ਵੀ ਆਪ ਜੀ ਦੇ ਬੱਚੇ ਹਾਂ, ਕਿਰਪਾ ਕਰੋ। ਕੋਈ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਮਾਫ ਕਰਨੀਆਂ। ਅੱਗੇ ਵਾਸਤੇ ਸ਼ੁੱਧ ਸਪਸ਼ਟ ਗੁਰੂ ਸਾਹਿਬ ਨਾਲ, ਸ਼ਬਦ ਨਾਲ ਜੁੜੋ, ਨਾਮ ਨਾਲ ਜੁੜੋ, ਤਾਂ ਕਿ ਤੁਹਾਡਾ ਲੋਕ ਸੁਖੀਆ ਪਰਲੋਕ ਸੁਹੇਲੇ ਹੋ ਜਾਵੇ। ਆਪੇ ਕਿਰਪਾ ਕਰਕੇ ਹੁਣ ਬੱਚਾ ਕੀਰਤਨ ਕਰੂਗਾ, ਨਾ ਕੀਰਤਨ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।